ਅੱਜ ਆਪਾਂ ਬਣਾ ਰਹੇ ਹਾਂ ਸੂਜੀ ਦੇ ਗੁਲਾਬ ਜਾਮੁਨ। ਤੁਸੀਂ ਮੇਰੇ ਨਾਲ ਵੀਡੀਓ ਦੇ ਆਖਰੀ ਤੱਕ ਜੁੜੇ ਰਹਿਣਾ। ਬਹੁਤ ਹੀ ਜ਼ਿਆਦਾ ਵਧੀਆ ਤੇ ਝਟਪਟ ਬਣ ਕੇ ਤਿਆਰ ਹੋ ਜਾਂਦੇ ਨੇ। ਇੱਥੇ ਮੈਂ ਥੋੜਾ ਜਿਹਾ ਦੇਸੀ ਘਿਓ ਲਿਆ, ਜ਼ਿਆਦਾ ਨਹੀਂ ਲੈਣਾ। ਇੱਥੇ ਆਪਾਂ ਥੋੜਾ ਜਿਹਾ ਦੇਸੀ ਘਿਓ ਲਿਆ। ਇਹਨੂੰ ਜ਼ਿਆਦਾ ਮਤਲਬ ਕਿ ਗਰਮ ਨਹੀਂ ਕਰਨਾ, ਬਸ ਥੋੜਾ ਜਿਹਾ ਗਰਮ ਕਰਨਾ ਗਾ ਇਹਨੂੰ। ਹੁਣ ਆਪਾਂ ਐਡ ਕਰਾਂਗੇ ਦੁੱਧ। ਇਹ ਠੰਡਾ ਦੁੱਧ ਲਿਆ ਮੈਂ। ਜਿੰਨੀ ਆਪਾਂ ਸੂਜੀ ਲੈਣੀ ਆ, ਉਸ ਤੋਂ ਡਬਲ ਆ ਜਿਹੜਾ ਆਪਾਂ ਦੁੱਧ ਲੈਣਾਗਾ। ਤੇ ਇਹਨੂੰ ਥੋੜਾ ਜਿਹਾ ਆਪਾਂ ਗਰਮ ਕਰਾਂਗੇ ਇੱਕ ਉਬਾਲ ਆਉਣ ਤੱਕ। ਆਪਣੇ ਦੁੱਧ ਨੂੰ ਜਿਹੜਾ ਉਬਾਲ ਆਉਣਾ ਸ਼ੁਰੂ ਹੋ ਗਿਆ। ਹੁਣ ਆਪਾਂ ਇੱਥੇ ਐਡ ਕਰਾਂਗੇ ਮਿਲਕ ਪਾਊਡਰ। ਇਹ ਤੁਸੀਂ ਸਕਿੱਪ ਵੀ ਕਰ ਸਕਦੇ ਹੋ। ਮੈਂ ਟੇਸਟ ਦੇ ਲਈ ਇਹ ਯੂਜ਼ ਕਰ ਰਹੀ ਹਾਂ, ਕਿਉਂਕਿ ਇਹਦੇ ਨਾਲ ਜਿਹੜਾ ਗੁਲਾਬ ਜਾਮੁਨ ਦਾ ਟੇਸਟ ਬਹੁਤ ਜ਼ਿਆਦਾ ਵਧੀਆ ਆਉਂਦਾ ਗਾ। ਇਹਨੂੰ ਇਸ ਤਰ੍ਹਾਂ ਤੁਸੀਂ ਹਿਲਾ ਲੈਣਾ ਤਾਂ ਕਿ ਇਹਦੀਆਂ ਗੰਢਾਂ ਨਾ ਬਣਨ। ਇਹ ਅਗਰ ਤੁਹਾਡੇ ਕੋਲ ਮਿਲਕ ਪਾਊਡਰ ਨਹੀਂ ਹੈਗਾ ਤਾਂ ਤੁਸੀਂ ਇਹਨੂੰ ਸਕਿੱਪ ਕਰ ਸਕਦੇ ਹੋ, ਇਕੱਲੇ ਸੂਜੀ ਦੇ ਵੀ ਬਣਾ ਸਕਦੇ ਹੋ। ਪਰ ਇਹਦੇ ਨਾਲ ਕੀ ਹੈ, ਜਿਹੜਾ ਟੇਸਟ ਆ ਉਹ ਦੁੱਗਣਾ ਹੋ ਜਾਂਦਾ ਮਿਲਕ ਪਾਊਡਰ ਦੇ ਨਾਲ। ਥੋੜਾ ਜਿਹਾ ਮੈਂ ਇੱਥੇ ਇਲਾਇਚੀ ਪਾਊਡਰ ਜਿਹੜਾ ਪਾਇਆਗਾ, ਥੋੜਾ ਜਿਹਾ ਨਾਰੀਅਲ ਦਾ ਬੂਰਾ। ਹੁਣ ਆਪਾਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਲਾਂਗੇ। ਹੁਣ ਆਪਾਂ ਇਹਦੇ ਵਿੱਚ ਸੂਜੀ ਐਡ ਕਰਾਂਗੇ, ਥੋੜੀ ਥੋੜੀ ਕਰਕੇ ਜਿਹੜੀ ਸੂਜੀ ਪਾਵਾਂਗੇ। ਜਿਹੜਾ ਦੁੱਧ ਆਪਾਂ ਸੂਜੀ ਤੋਂ ਡਬਲ ਲੈਣਾ, ਇੱਥੇ ਮੈਂ ਜਿਹੜੀ 100 ਗ੍ਰਾਮ ਸੂਜੀ ਲਈ ਆ ਤੇ ਉਹਦਾ ਡਬਲ ਜਿਹੜਾ ਆਪਾਂ ਦੁੱਧ ਲਿਆਗਾ। ਤੇ ਸੂਜੀ ਨਾਲ ਦੀ ਨਾਲ ਤੁਸੀਂ ਹਿਲਾਉਂਦੇ ਰਹਿਣਾ, ਨਹੀਂ ਤੇ ਇਹਦੀਆਂ ਗੰਢਾਂ ਬਣ ਜਾਣਗੀਆਂ। ਕਿਉਂਕਿ ਜਿਹੜੀ ਸੂਜੀ ਦੁੱਧ ਨੂੰ ਬਹੁਤ ਜਲਦੀ ਸੋਖਦੀ ਹੈ। ਆਪਾਂ ਇਹਨੂੰ ਪਕਾਵਾਂਗੇ ਜਿੰਨਾ ਚਿਰ ਜਿਹੜਾ ਪੂਰਾ ਦੁੱਧ ਹੈ ਜਿਹੜਾ ਸੋਖ ਨਹੀਂ ਲੈਂਦੀ। ਦੇਖੋਗੇ ਜਿਹੜੀ ਆਪਣੀ ਸੂਜੀ ਇਸ ਤਰ੍ਹਾਂ ਦਾ ਸਟਰਕਚਰ ਬਣ ਜਾਊਗਾ। ਇਹਨੂੰ 1 ਤੋਂ 2 ਮਿੰਟ ਆਪਾਂ ਹੋਰ ਪਕਾਵਾਂਗੇ ਕਿ ਜਿਹੜੀ ਆਪਣੀ ਸੂਜੀ ਹੈ ਚੰਗੀ ਤਰ੍ਹਾਂ ਫੁੱਲ ਜਾਵੇ। ਪਰ ਤੁਸੀਂ ਇਹਨੂੰ ਜਿਹੜਾ ਕਿ ਮੀਡੀਅਮ ਫਲੇਮ ਤੇ ਪਕਾਉਣਾ, ਜ਼ਿਆਦਾ ਹਾਈ ਫਲੇਮ ਤੇ ਜਿਹੜਾ ਕਿ ਇਹ ਜਲ ਸਕਦੀ ਹੈ ਆਪਣੀ ਸੂਜੀ, ਇਹਦਾ ਕਲਰ ਵੀ ਹੋਰ ਹੀ ਬਣ ਜਾਏਗਾ। ਇਸ ਤਰ੍ਹਾਂ ਤੁਸੀਂ ਇਹਨੂੰ 5 ਤੋਂ 7 ਮਿੰਟ ਹੋਰ ਪਕਾ ਲੈਣਾ, ਫਿਰ ਆਪਾਂ ਇਹਨੂੰ ਨੀਚੇ ਉਤਾਰ ਲਵਾਂਗੇ। ਹੁਣ ਆਪਣੀ ਜਿਹੜੀ ਸੂਜੀ ਚੰਗੀ ਤਰ੍ਹਾਂ ਫੁੱਲ ਚੁੱਕੀ ਆ। ਹੁਣ ਆਪਾਂ ਠੰਡੇ ਹੋਣ ਦੇ ਲਈ ਇਹਨੂੰ ਰੱਖ ਦੇਵਾਂਗੇ ਇੱਕ ਸਾਈਡ ਦੇ ਵਿੱਚ, ਇੱਕ ਬਰਤਨ ਦੇ ਵਿੱਚ ਪਾ ਕੇ। ਇਸ ਤਰ੍ਹਾਂ ਬਣ ਜੂਗੀ ਇਹ। ਜ਼ਿਆਦਾ ਢਿੱਲਾ ਨਹੀਂ ਰੱਖਣਾਗਾ, ਫਿਰ ਆਪਣੇ ਜਿਹੜੇ ਆ ਗੁਲਾਬ ਜਾਮੁਨ ਸਹੀ ਨਹੀਂ ਬਣਨਗੇ। ਇਸ ਤਰ੍ਹਾਂ ਦਾ ਸਟਰਕਚਰ ਰੱਖਣਾ ਤੁਸੀਂ। ਹੁਣ ਆਪਾਂ ਇਹਨੂੰ ਠੰਡਾ ਕਰਨ ਦੇ ਲਈ ਰੱਖ ਦਿੰਨੇ ਆ। ਹੁਣ ਆਪਾਂ ਸੂਜੀ ਇੱਕ ਸਾਈਡ ਪਲੇਟ ਦੇ ਵਿੱਚ ਕੱਢ ਕੇ ਇਹਨੂੰ ਠੰਡੇ ਹੋਣ ਦੇ ਲਈ ਰੱਖ ਦਿੰਨੇ ਆ 5 ਤੋਂ 10 ਮਿੰਟ। ਇਹਨੂੰ ਜ਼ਿਆਦਾ ਵੀ ਨਹੀਂ ਆਪਾਂ ਠੰਡਾ ਕਰਨਾ, ਫਿਰ ਜਿਹੜੇ ਆਪਣੇ ਗੁਲਾਬ ਜਾਮੁਨ ਜਿਹੜੇ ਗੋਲੇ ਉਹ ਨਹੀਂ ਬਣਨਗੇ ਸਹੀ ਤਰ੍ਹਾਂ। ਇਹਨੂੰ ਆਪਾਂ ਸਿਰਫ 5 ਤੋਂ 10 ਮਿੰਟ ਹੀ ਰੱਖਾਂਗੇ। ਹੁਣ ਆਪਾਂ ਇਹਨਾਂ ਦੇ ਲਈ ਜਿਹੜੀ ਚਾਸਨੀ ਉਹ ਤਿਆਰ ਕਰਦੇ ਹਾਂ। ਹੁਣ ਆਪਾਂ ਜਿਹੜੀ ਇੱਥੇ ਚਾਸਨੀ ਬਣਾ ਰਹੇ ਹਾਂ ਗੁਲਾਬ ਜਾਮਨਾਂ ਦੇ ਲਈ, ਜਿੰਨੀ ਆਪਾਂ ਖੰਡ ਲੈਣੀ ਉਸ ਤੋਂ ਦੁੱਗਣਾ ਇੱਥੇ ਪਾਣੀ ਲੈਣਾ।
ਇੱਥੇ ਥੋੜਾ ਜਿਹਾ ਮੈਂ ਕੇਸਰ ਲਵਾਂਗੀ, ਇਹਦੇ ਨਾਲ ਕੀ ਜਿਹੜਾ ਫਲੇਵਰ ਆ ਬਹੁਤ ਵਧੀਆ ਆਉਂਦਾ ਹੈਗਾ ਗੁਲਾਬ ਜਾਮਨਾਂ ਦੇ ਵਿੱਚ। 3 ਤੋਂ 4 ਜਿਹੜੀਆਂ ਮੈਂ ਇਲਾਇਚੀਆਂ ਲਈਆਂ ਨੇ। ਅਗਰ ਤੁਹਾਡੇ ਕੋਲ ਕੇਸਰ ਨਹੀਂ ਹੈ ਤਾਂ ਤੁਸੀਂ ਸਕਿਪ ਕਰ ਦਿਓ। ਇੱਥੇ ਹੁਣ ਆਪਾਂ ਖੰਡ ਲੈ ਰਹੇ ਹਾਂ, ਜਿੰਨੀ ਆਪਾਂ ਸੂਜੀ ਲਈ ਸੀ ਉਹਦਾ ਹੀ ਜਿਹੜਾ ਡਬਲ ਆ ਜਿਹੜੀ ਆਪਾਂ ਇੱਥੇ ਖੰਡ ਲੈ ਰਹੇ ਹਾਂ। 100 ਗ੍ਰਾਮ ਸੂਜੀ ਸੀ ਤੇ 200 ਗ੍ਰਾਮ ਇੱਥੇ ਮੈਂ ਖੰਡ ਲਈ ਆ। ਇੱਕ ਸਾਈਡ ਆਪਣੀ ਚਾਸਨੀ ਬਣ ਰਹੀ ਆ। ਹੁਣ ਆਪਾਂ ਜਿਹੜਾ ਇਹ ਹੈ ਠੰਡਾ ਹੋ ਗਿਆ, ਜ਼ਿਆਦਾ ਠੰਡਾ ਨਹੀਂ ਕਰਨਾ ਵੀ ਆਪਣੇ ਜਿਹੜਾ ਹੱਥ ਸਹਿ ਸਕਣ। ਹੁਣ ਆਪਾਂ ਜਿਹੜਾ ਕਿ ਇਹਦੇ ਥੋੜਾ ਜਿਹਾ ਜਿਵੇਂ ਆਪਾਂ ਆਟੇ ਨੂੰ ਮੁੱਕੀ ਦਿੰਦੇ ਹੁੰਦੇ ਨਾ, ਉਸ ਤਰ੍ਹਾਂ ਇਹਨੂੰ ਥੋੜਾ ਜਿਹਾ ਪ੍ਰੈਸ ਕਰ ਲੈਣਾ ਇਸ ਤਰ੍ਹਾਂ, ਤਾਂ ਕਿ ਜਿਹੜੇ ਆਪਣੀ ਗੁਲਾਬ ਜਾਮਣ ਆਪਾਂ ਬਣਾਵਾਂਗੇ ਨਾ ਉਹਦੇ ਵਿੱਚ ਕਰੈਕਸ ਨਾ ਪੈਣ। ਤੇ ਤੁਸੀਂ ਇੱਥੇ ਥੋੜਾ ਜਿਹਾ ਘਿਓ ਵੀ ਯੂਜ਼ ਕਰ ਸਕਦੇ ਹੋ ਅਗਰ ਤੁਹਾਨੂੰ ਲੱਗੇ ਨਾ ਵੀ ਤੁਹਾਡਾ ਜਿਹੜੀ ਸੂਜੀ ਹੈ ਬਹੁਤ ਜ਼ਿਆਦਾ ਮਤਲਬ ਕਿ ਸੁੱਕ ਜੇ ਗਈ ਆ, ਕਿਉਂਕਿ ਜੇ ਸੂਜੀ ਸੁੱਕ ਗਈ ਨਾ ਫਿਰ ਆਪਣੇ ਜਿਹੜੇ ਗੁਲਾਬ ਜਾਮਣ ਬਣਾਵਾਂਗੇ ਉਹਦੇ ਵਿੱਚ ਕਰੈਕਸ ਹੋਣਗੇ। ਤੇ ਇਸ ਤਰ੍ਹਾਂ ਇਹਨੂੰ ਇਸ ਤਰ੍ਹਾਂ ਕਰ ਲੈਣਾ। ਹੁਣ ਆਪਾਂ ਇੱਕ ਸਾਈਡ ਤੇ ਇਹਦੇ ਗੁਲਾਬ ਜਾਮਣ ਬਣਾ ਕੇ ਸਾਰੇ ਰੱਖ ਲੈਂਦੇ ਹਾਂ। ਹਜੇ ਵੀ ਥੋੜਾ ਜਿਹਾ ਗਰਮ ਆ, ਬਸ ਗਰਮ ਹੀ ਹੋਣਾ ਚਾਹੀਦਾ, ਜ਼ਿਆਦਾ ਠੰਡੇ ਦੇ ਨਹੀਂ ਬਣਾਉਣੇ, ਫਿਰ ਉਹ ਵਧੀਆ ਨਹੀਂ ਬਣਨਗੇ, ਉਹ ਟੁੱਟ ਜੇ ਜਾਣਗੇ ਆਪਣੇ ਜਿਹੜੇ ਗੁਲਾਬ ਜਾਮਣ। ਇੱਥੇ ਜਿਹੜਾ ਆਪਾਂ ਆਪਣੇ ਹੱਥਾਂ ਨੂੰ ਥੋੜਾ ਜਿਹਾ ਘਿਓ ਲਾ ਲਾਂਗੇ ਬਣਾਉਣ ਲੱਗੇ। ਇਸ ਤਰ੍ਹਾਂ ਤੁਸੀਂ ਜਿੰਨੀ ਕੁ ਸ਼ੇਪ ਦੇ ਹਨਾ ਬਣਾਉਣੇ ਆ, ਜਿੰਨੇ ਕੁ ਬਣਾਉਣੇ ਨੇ ਤੁਸੀਂ ਉਹਨਾਂ ਕੁ ਇੱਥੇ ਜਿਹੜਾ ਕੀ ਹੈ ਇਹਨੂੰ ਇਸ ਤਰ੍ਹਾਂ ਨੱਪ ਕੇ ਨਾ ਇਸ ਤਰ੍ਹਾਂ ਕਰਕੇ ਫਿਰ ਤੁਸੀਂ ਇਹਦੇ ਗੋਲ ਬਣਾਓਗੇ ਨਾ ਗੁਲਾਬ ਜਾਮਣ ਤਾਂ ਬਹੁਤ ਜ਼ਿਆਦਾ ਵਧੀਆ ਬਣਨਗੇ। ਤੁਸੀਂ ਸਾਈਜ਼ ਆਪਣੇ ਅਕੋਰਡਿੰਗ ਰੱਖ ਸਕਦੇ ਹੋ। ਆ ਦੇਖੋ ਆਪਣੇ ਕਿੰਨੇ ਸੋਹਣੇ ਜਿਹੜੇ ਗੁਲਾਬ ਜਾਮਣ ਬਣ ਰਹੇ ਨੇ। ਫਿਰ ਆਪਾਂ ਇਹਨਾਂ ਨੂੰ ਸਾਰਿਆਂ ਨੂੰ ਬਣਾ ਕੇ ਰੱਖ ਲੈਂਦੇ ਹਾਂ, ਫਿਰ ਇਹਨਾਂ ਨੂੰ ਫਰਾਈ ਕਰ ਲਾਂਗੇ। ਦੇਖੋ ਕੋਈ ਵੀ ਕਰੈਕਸ ਆ ਜਿਹੜਾ ਨਹੀਂ ਆ ਰਿਹਾ। ਤੁਸੀਂ ਵੀ ਇਸੇ ਤਰ੍ਹਾਂ ਬਣਾਉਣਾ, ਤੁਹਾਡੇ ਗੁਲਾਬ ਜਾਮਣ ਵੀ ਜਿਹੜੇ ਬਹੁਤ ਜ਼ਿਆਦਾ ਵਧੀਆ ਬਣਨਗੇ। ਆਪਾਂ ਇਸੇ ਤਰ੍ਹਾਂ ਸਾਰੇ ਤਿਆਰ ਕਰਕੇ ਰੱਖ ਲੈਂਦੇ ਹਾਂ। ਤੁਸੀਂ ਜਦੋਂ ਬਣਾਉਣ ਲੱਗੇ ਨਾ ਉਹਨੂੰ ਇਸ ਤਰ੍ਹਾਂ ਇੱਕ ਵਾਰੀ ਨੱਪ ਲੈਣਾ, ਜਿਹਦੇ ਨਾਲ ਆਪਣੀ ਜਿਹੜੀ ਸੂਜੀ ਉਹ ਸੌਫਟ ਹੋ ਜੂਗੀ। ਫਿਰ ਉਸ ਤੋਂ ਬਾਅਦ ਆਪਣੇ ਜਿਹੜੇ ਗੁਲਾਬ ਜਾਮਣ ਦੇ ਵਿੱਚ ਕਰੈਕਸ ਨਹੀਂ ਆਉਣਗੇ। ਤੁਸੀਂ ਘਿਓ ਜ਼ਰੂਰ ਲਾ ਲੈਣਾ ਆਪਣੇ ਹੱਥਾਂ ਨੂੰ, ਉਹਦੇ ਨਾਲ ਜ਼ਿਆਦਾ ਵਧੀਆ ਬਣ ਕੇ ਤਿਆਰ ਹੁੰਦੇ ਆ। ਇੱਥੇ ਮੈਂ ਠੀਕ ਜਿਹਾ ਸਾਈਜ਼ ਰੱਖ ਰਹੀ ਹਾਂ, ਜ਼ਿਆਦਾ ਵੱਡੇ ਨਹੀਂ ਬਣਾ ਰਹੀ। ਤੁਸੀਂ ਆਪਣੀ ਮਰਜ਼ੀ ਦੇ ਨਾਲ ਸਾਈਜ਼ ਰੱਖ ਸਕਦੇ ਹੋ। ਹੁਣ ਦੇਖੋ ਕੋਈ ਵੀ ਜਿਹੜਾ ਕਰੈਕਸ ਨਹੀਂ ਆ ਰਿਹਾ ਇਹਦੇ ਵਿੱਚ, ਕਿੰਨੇ ਵਧੀਆ ਬਣ ਰਹੇ ਨੇ। ਆ ਦੇਖੋ ਆਪਣੀ ਜਿਹੜੀ ਚਾਸਨੀ ਇਸ ਤਰ੍ਹਾਂ ਬਣ ਗਈ ਆ। ਇਹ ਆਪਾਂ ਇੱਕ ਤਾਰ ਵਾਲੀ ਨਹੀਂ ਬਣਾਉਣੀਗੀ, ਥੋੜੀ ਜਿਹੀ ਹੱਥ ਨਾਲ ਜਦੋਂ ਠਰ ਗਈ ਨਾ ਦੇਖ ਲੈਣਾ, ਚਿਪਚਿਪੀ ਜਿਹੀ ਬਣਨੀ ਚਾਹੀਦੀ। ਹੁਣ ਜ਼ਿਆਦਾ ਗਰਮ ਆ ਇਹ।
ਇਸ ਤਰ੍ਹਾਂ ਠਰ ਕੇ ਜਿਹੜੀ ਇਸ ਤਰ੍ਹਾਂ ਚਿਪਚਿਪੀ ਜਿਹੀ ਬਣ ਜਾਏਗੀ, ਜਿਵੇਂ ਗੂੰਦ ਵਾਂਗੂ ਹੁੰਦੀ ਹੈ ਨਾ, ਜ਼ਿਆਦਾ ਉਹ ਨਹੀਂ ਕਰਨੀ ਗੀ, ਇੱਕ ਤਾਰ ਵਾਲੀ ਨਹੀਂ ਬਣਾਉਣੀ ਹੈ। ਆਪਾਂ ਸਾਰੇ ਇਸ ਤਰ੍ਹਾਂ ਬਾਲ ਬਣਾ ਕੇ ਰੱਖ ਲਈਏ ਗੁਲਾਬ ਜਾਮਨ ਦੇ। ਦੇਖੋ ਕਿੰਨੇ ਵਧੀਆ, ਕਿਸੇ ਦੇ ਵਿੱਚ ਵੀ ਕਰੈਕਸ ਨਹੀਂ ਗੇ। ਤੁਸੀਂ ਵੀ ਇਸੇ ਤਰ੍ਹਾਂ ਘਿਓ ਲਾ ਕੇ ਨਾ ਹੱਥ ਨੂੰ ਬਣਾਉਣਾ ਤੇ ਕਿਸੇ ਦੇ ਵਿੱਚ ਕਰੈਕਸ ਨਹੀਂ ਬਣਨਗੇ। ਤੁਸੀਂ ਇਸੇ ਤਰ੍ਹਾਂ ਸਾਰਿਆਂ ਨੂੰ ਬਣਾ ਲੈਣਾ। ਹੁਣ ਆਪਾਂ ਇਹਨਾਂ ਨੂੰ ਫਰਾਈ ਕਰਾਂਗੇ। ਦੇਖੋ, ਜਿਹੜੀ ਆਪਣੀ ਚਾਸਨੀ ਆ ਬਣ ਚੁੱਕੀ ਹੈ ਤਾਂ ਕਲਰ ਇਹ ਯੈਲੋ ਯੈਲੋ ਹੈ, ਕੇਸਰ ਦਾ ਕਰਕੇ ਹੋਇਆ। ਦੇਖੋ ਕਿੰਨਾ ਵਧੀਆ ਕਲਰ ਬਣਿਆ ਇਹਦਾ। ਤੇ ਹੁਣ ਆਪਾਂ ਇਹਨੂੰ ਇੱਕ ਸਾਈਡ ਤੇ ਢੱਕ ਕੇ ਰੱਖ ਦਿੰਨੇ ਆ। ਹੁਣ ਆਪਾਂ ਜਿਹੜਾ ਘਿਓ ਆ, ਰਿਫਾਈਂਡ ਆਇਲ, ਉਹ ਗਰਮ ਕਰ ਲੈਂਦੇ ਆ। ਤੇ ਉਸ ਤੋਂ ਬਾਅਦ ਆਪਾਂ ਘਿਓ ਆ ਜਿਹੜਾ ਆਪਣਾ ਗਰਮ ਹੋ ਗਿਆ, ਹੁਣ ਆਪਾਂ ਇੱਕ ਇੱਕ ਕਰਕੇ ਜਿਹੜੇ ਆਪਣੇ ਗੁਲਾਬ ਜਾਮਣ ਉਹ ਵਿੱਚ ਇਹਦੇ ਪਾ ਦਾਂਗੇ। ਤੁਸੀਂ ਇਸ ਤਰ੍ਹਾਂ ਘਿਓ ਨੂੰ ਹਿਲਾਉਂਦੇ ਰਹਿਣਾ ਵਾ ਤਾਂ ਕਿ ਇਹਦੇ ਸਾਰੇ ਚਾਰਾਂ ਸਾਈਡਾਂ ਤੋਂ ਜਿਹੜੇ ਫਰਾਈ ਹੋ ਸਕਣ, ਕਿਉਂਕਿ ਇਹਨਾਂ ਨੂੰ ਪਲਟੀ ਦੇ ਨਹੀਂ ਸਕਦੇ ਆਪਾਂ, ਨਹੀਂ ਤੇ ਟੁੱਟ ਜਾਣਗੇ। ਦੇਖੋ ਆਪਣੇ ਗੁਲਾਬ ਜਾਮਨਾਂ ਦਾ ਕਲਰ ਕਿੰਨਾ ਸੋਹਣਾ ਹੈ ਤੇ ਇਹਦੇ ਵਿੱਚ ਕੋਈ ਵੀ ਜਿਹੜੇ ਕਰੈਕਸ ਨਹੀਂ ਪਏ। ਹੁਣ ਆਪਾਂ ਜਿਹੜੀ ਚਾਸਨੀ ਬਣਾ ਕੇ ਰੱਖੀ ਆ, ਉਹਦੇ ਵਿੱਚ ਰੱਖ ਦਾਂਗੇ। ਚਾਸਨੀ ਜ਼ਿਆਦਾ ਗਰਮ ਨਹੀਂ ਹੋਣੀ ਚਾਹੀਦੀਗੀ। ਆ ਦੇਖੋ, ਆਪਣੇ ਸਾਰੇ ਜਿਹੜੇ ਮੈਂ ਚਾਰ ਪੀਸ ਪਾਏ ਸੀਗੇ ਤੇ ਚਾਰੇ ਵਧੀਆ ਫਰਾਈ ਹੋ ਗਏ ਆਪਣੇ। ਹੁਣ ਇਹਨਾਂ ਨੂੰ ਆਪਾਂ ਕੀ ਆ, ਚਾਸਨੀ ਦੇ ਵਿੱਚ ਰੱਖ ਕੇ, ਪਾ ਕੇ ਤੇ ਇਹਨੂੰ ਉੱਪਰੋਂ ਢੱਕ ਦਾਂਗੇ ਤੇ ਦੂਜੇ ਜਿਹੜੇ ਆਪਣੇ ਉਹ ਫਰਾਈ ਕਰ ਲਾਂਗੇ। ਹੁਣ ਇਸੇ ਤਰ੍ਹਾਂ ਜਿਹੜਾ ਆਪਣਾ ਦੂਜਾ ਗੁਲਾਬ ਜਾਮਣ ਆ, ਉਹਨਾਂ ਨੂੰ ਵੀ ਆਪਾਂ ਇਸੇ ਤਰ੍ਹਾਂ ਹੀ ਫਰਾਈ ਕਰ ਲਾਂਗੇ। ਇਹਨਾਂ ਨੂੰ ਫਰਾਈ ਹੋਣ ਤੇ ਥੋੜਾ ਜਿਹਾ ਟਾਈਮ ਲੱਗਦਾ ਹੈਗਾ ਸੂਜੀ ਨੂੰ ਤੇ ਬਟ ਬਣਦੇ ਬਹੁਤ ਟੇਸਟੀ ਆ। ਆਹ ਦੇਖੋ, ਆਪਾਂ ਨਾ ਜਿਹੜੇ ਦੂਜੀ ਵਾਰ ਆਪਾਂ ਪੂਰ ਪਾਇਆ ਸੀਗਾ ਤੇ ਉਹ ਵੀ ਦੇਖੋ ਕਿੰਨੇ ਵਧੀਆ ਕਲਰ ਆ, ਕਿੰਨੇ ਵਧੀਆ ਫਰਾਈ ਹੋਏ ਆਪਣੇ। ਹੁਣ ਆਪਾਂ ਇਹਨੂੰ ਵੀ ਚਾਸਨੀ ਦੇ ਵਿੱਚ ਪਾ ਲਾਂਗੇ। ਚਾਸਨੀ ਆਪਣੀ ਥੋੜੀ ਜਿਹੀ ਗਰਮ ਹੋਣੀ ਚਾਹੀਦੀ ਹੈ, ਜ਼ਿਆਦਾ ਨਹੀਂ। ਗੁਲਾਬ ਜਾਮਣ ਚਾਸਨੀ ਦੇ ਵਿੱਚ ਪਾ ਕੇ ਰੱਖ ਦਿੱਤੇ ਨੇ। ਹੁਣ ਆਪਾਂ ਇਹਨੂੰ 1 ਘੰਟੇ ਦੇ ਲਈ ਰੱਖ ਦੇਵਾਂਗੇ। 1 ਘੰਟੇ ਦੇ ਬਾਅਦ ਦਿਖਾਉਣੇ ਤੁਹਾਨੂੰ ਕਿੰਨੇ ਵਧੀਆ ਬਣ ਕੇ ਤਿਆਰ ਹੁੰਦੇ ਆ, ਕਿਉਂਕਿ ਜਿਹੜੀ ਗੁਲਾਬ ਜਾਮਣ ਇਹ ਸੂਜੀ ਦੇ ਨੇ ਤੇ ਸੂਜੀ ਜਿਹੜਾ ਜ਼ਿਆਦਾ ਟਾਈਮ ਲੈਂਦੀ ਹੈ ਚਾਸਨੀ। ਆਪਾਂ ਇਹਦੇ ਅੰਦਰ ਤੱਕ ਜੇ 1 ਘੰਟੇ ਲਈ ਰੱਖ ਦੇਵਾਂਗੇ ਨਾ, ਤੇ ਜੋ ਚਾਸਨੀ ਇਹਦੇ ਅੰਦਰ ਤੱਕ ਚਲੀ ਜਾਊਗੀ ਤੇ ਬਹੁਤ ਹੀ ਵਧੀਆ ਸੌਫਟ ਸੌਫਟ ਬਣ ਕੇ ਤਿਆਰ ਹੋਣਗੇ। ਹੁਣ ਆਪਾਂ ਇਹਨੂੰ ਢੱਕ ਕੇ ਰੱਖ ਦਿੰਦੇ ਹਾਂ 1 ਘੰਟੇ ਦੇ ਲਈ। ਰੱਖਣ ਤੋਂ ਬਾਅਦ ਜਿਹੜੇ ਆਪਣੇ ਗੁਲਾਬ ਜਾਮਣ ਆ, ਦੇਖੋ ਕਿੰਨੇ ਵਧੀਆ ਬਣ ਕੇ ਤਿਆਰ ਹੋਏ ਆ। ਬਹੁਤ ਸੌਫਟ ਆ, ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਸੌਫਟ ਬਣੇ ਨੇ। ਦੇਖੋ ਕਿੰਨੇ ਵਧੀਆ ਬਣੇ ਨੇ, ਤੁਸੀਂ ਨਜ਼ਦੀਕ ਤੋਂ ਵੀ ਦੇਖ ਸਕਦੇ ਹੋ, ਬਹੁਤ ਜ਼ਿਆਦਾ ਸੌਫਟ ਬਣੇ ਨੇ। ਤੇ ਤੁਸੀਂ ਵੀ ਆਪਣੇ ਘਰੇ ਇਸੇ ਤਰ੍ਹਾਂ ਗੁਲਾਬ ਜਾਮਣ ਬਣਾਉਣਾ ਸੂਜੀ ਤੋਂ ਤੇ ਬਹੁਤ ਵਧੀਆ ਬਣ ਕੇ ਤਿਆਰ ਹੁੰਦੇ ਨੇ। ਪਲੀਜ਼ ਫਰੈਂਡਸ, ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਐਂਡ ਲਾਈਕ ਕਰੋ, ਸਬਸਕ੍ਰਾਈਬ ਕਰੋ। ਵਾਹਿਗੁਰੂ ਜੀ ਤੁਹਾਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ, ਹਮੇਸ਼ਾ ਖੁਸ਼ ਰਹੋ, ਹੱਸਦੇ ਰਹੋ, ਵਸਦੇ ਰਹੋ। ਇਸੇ ਤਰ੍ਹਾਂ ਆਪਾਂ ਆਪਣੇ ਸਾਰੇ ਜਿਹੜੇ ਗੁਲਾਬ ਜਾਮਣ ਕੱਢ ਕੇ ਰੱਖ ਲਵਾਂਗੇ। ਕੱਲ ਨੂੰ ਮਿਲਦੇ ਹਾਂ ਦੋਸਤੋ ਇੱਕ ਨਵੀਂ ਰੈਸਪੀ ਦੇ ਨਾਲ। Thank you.